ਆ ਪਿੱਛੇ ਤੁਸੀਂ ਮੇਰੇ ਇੱਕ ਆਹ ਵੈਨ ਦੇਖ ਰਹੇ ਆ। ਕਾਰਾਂ ਵੀ ਆਉਂਦੀਆਂ ਇਹਨਾਂ ਦੀਆਂ, ਵੈਨਾਂ ਵੀ ਆਉਂਦੀਆਂ। ਤੇ ਟੋਰਾਂਟੋ ਦੇ ਨੇੜੇ ਇੱਕ ਏਰੀਆ ਹੈ ਫਿੰਚ ਤੋਂ ਨਿਊ ਮਾਰਕੀਟ, ਜਿੱਥੇ ਸਰਵਿਸ ਦਿੰਦੇ ਨੇ। ਤਾਂ ਇਹਦੇ ਵਿੱਚ ਕੀ ਆ ਕਿ ਜਿਹੜਾ ਤੁਹਾਡਾ ਬੱਸ ਤੇ ਖਰਚਾ ਹੋਣਾ ਕੈਨੇਡਾ ਵਿੱਚ, ਜਿਹੜੇ ਇੱਧਰ ਕੈਨੇਡਾ ਵਿੱਚ ਰਹਿੰਦੇ ਨੇ ਜਾਂ ਆਏ ਨੇ, ਉਹਨਾਂ ਨੂੰ ਪਤਾ ਹੈ ਕਿ ਇੱਥੇ ਪ੍ਰੈਸਟੋ ਟੈਪ ਹੁੰਦਾ, ਤਾਂ ਉਹ 2 ਘੰਟਿਆਂ ਲਈ ਵੈਲਿਡ ਹੁੰਦਾ। ਤਾਂ ਉਹ ਜੇ ਤੁਸੀਂ ਕਿੱਥੇ ਵੀ ਯੂਜ਼ ਕਰਦੇ ਆ ਉਹਨੂੰ <coughs> 2 ਘੰਟੇ, ਤਾਂ ਤੁਹਾਡਾ ਹੋਰ ਕੋਈ ਵੀ ਮਤਲਬ ਉਹਦੇ ਵਿੱਚ ਐਕਸਟਰਾ ਚਾਰਜਸ ਨਹੀਂ ਹੁੰਦਾ ਜਾਂ ਦੁਬਾਰਾ ਟਿਕਟ ਨਹੀਂ ਤੁਹਾਨੂੰ ਲੈਣੀ ਪੈਂਦੀ। ਤਾਂ ਇਹ ਕੀ ਕਰਦੇ ਆ, ਜੇ ਤੁਸੀਂ ਬੱਸ ਸਟੈਂਡ ਤੋਂ 1 ਕਿਲੋਮੀਟਰ, 2 ਕਿਲੋਮੀਟਰ, ਇੱਥੋਂ ਤੱਕ ਕਿ ਭਾਵੇਂ ਤੁਸੀਂ 10-15 ਕਿਲੋਮੀਟਰ ਤੱਕ ਵੀ ਜਾਣਾ, ਤਾਂ ਇਹਨਾਂ ਦੀ ਜਿਹੜੀ ਰਾਈਡ ਹੈ ਉਹ ਤੁਹਾਨੂੰ ਬੱਸ ਸਟੈਂਡ ਤੱਕ ਛੱਡ ਕੇ ਆਉਂਦੇ ਨੇ। ਤੇ ਜਿਹੜੇ ਇੱਧਰਲੇ ਲੋਕਲ ਲੋਕ ਰਹਿੰਦੇ ਨੇ, ਉਹ ਤਾਂ ਬੱਸ ਵੀ ਆ ਜਿਹੜਾ ਕਦੇ ਚੜ੍ਹਦੇ ਹੀ ਨਹੀਂਗੇ, ਇਦਾਂ ਹੀ ਰਾਈਡ ਬੁੱਕ ਕਰਦੇ ਨੇ। ਤਾਂ ਉਹਨਾਂ ਦੇ 4 ਡਾਲਰ ਹੀ ਬੱਸ 'ਚ ਲੱਗਦੇ ਨੇ ਤੇ 4 ਹੀ ਇਹਦੇ ਵਿੱਚ ਲੱਗਦੇ ਨੇ। ਘਰੋਂ ਲੈ ਕੇ ਜਾਂਦੇ ਨੇ ਤੇ ਘਰ ਹੀ ਜਿੱਥੇ ਤੁਸੀਂ ਜਾਣਾ ਉੱਥੇ ਕੀ ਆ ਉਹ ਤੁਹਾਨੂੰ ਛੱਡ ਕੇ ਆਉਂਦੇ ਨੇ। ਤਾਂ ਮੈਂ ਵੀ ਰਾਈਡ ਆਪਣੀ ਬੁੱਕ ਕਰਵਾਈ ਹੋਈ ਆ, ਉਹ 5 ਮਿੰਟਾਂ ਵਿੱਚ ਆ ਜਾਣੀ ਆ। ਤੇ ਬਹੁਤ ਵਧੀਆ ਸਰਵਿਸ ਹੈ ਇੱਥੇ ਯਾਰ। ਤਾਂ ਭਾਵੇਂ ਇੱਕ ਜਣਾ, ਭਾਵੇਂ ਤਿੰਨ ਜਣੇ ਆ, ਚਾਰ ਜਣੇ ਆ, ਤਾਂ ਸਾਰਿਆਂ ਨੂੰ ਇਹ ਲੈ ਕੇ ਜਾਂਦੇ ਨੇ ਹਨੇਰੇ ਸਵੇਰੇ। ਪਹਿਲਾਂ ਮੈਨੂੰ ਮੇਰਾ ਘੰਟੇ ਦਾ ਫਰਕ ਪੈ ਗਿਆ, ਮੈਨੂੰ 3 ਘੰਟੇ ਲੱਗਦੇ ਸੀ ਘਰੇ ਜਾਣ ਤੇ। ਤਾਂ ਹੁਣ ਜਦੋਂ ਮੈਨੂੰ ਇਹ ਸਰਵਿਸ ਦਾ ਪਤਾ ਲੱਗਿਆ ਤਾਂ ਮੈਂ ਇਹ ਰਾਈਡ ਬੁੱਕ ਕਰਵਾ ਲੈਣਾ। ਤਾਂ ਕੀ ਆ, ਪਹਿਲਾਂ ਹੀ ਹੁਣ ਮੈਂ ਅੱਧਾ ਘੰਟਾ, ਘੰਟਾ ਪਹਿਲਾਂ ਪਹੁੰਚ ਜਾਂਦਾ। ਤੁਸੀਂ ਦੇਖ ਸਕਦੇ ਹੋ, ਮੈਂ ਵੀ ਇਹ ਰਾਈਡ ਹੈ ਜਿਹੜੀ ਪਿੱਛੇ ਸਟਾਰਤੀ, ਇੱਥੋਂ ਤੱਕ ਇਹਨੇ ਮੈਨੂੰ 15 ਤੋਂ 20 ਕਿਲੋਮੀਟਰ ਦੂਰ ਇੱਥੇ ਛੱਡ ਕੇ ਗਿਆ ਸਟੇਸ਼ਨ ਤੇ। ਇਹ ਬੱਸ ਸਟੇਸ਼ਨ ਹੈ ਜਿੱਥੋਂ ਹੁਣ ਮੈਂ ਅੱਗੇ ਬੱਸ ਲੈਣੀ ਆ। ਤਾਂ ਜੇ ਮੈਂ ਉਦਾਂ ਨਾਰਮਲੀ ਆਉਣਾ ਹੁੰਦਾ ਤਾਂ ਇੱਥੇ ਮੈਨੂੰ ਘੱਟੋ ਘੱਟ 1 ਘੰਟੇ ਚ ਆਉਣਾ ਸੀ, ਮੈਂ 20 ਮਿੰਟਾਂ 'ਚ ਇੱਥੇ ਆ ਗਿਆ। ਤੇ ਹੁਣ ਤੁਹਾਨੂੰ ਦੱਸਦੇ ਹਾਂ ਕਿਹੜੀ ਐਪ ਹੈ ਜਿਹੜੇ ਤੋਂ ਇਹ ਰਾਈਡ ਬੁੱਕ ਹੁੰਦੀ ਆ। ਤਾਂ ਤੁਸੀਂ ਕੀ ਆ, YRT app, ਇਹ ਜਿੱਥੇ ਮੇਰੀ ਉਂਗਲ ਰੱਖੀ ਹੈ ਇਹ ਐਪ ਹੈ, YRT app ਹੈ ਜਿਹੜੀ ਡਾਊਨਲੋਡ ਕਰ ਲੈਣੀ ਆ। ਤਾਂ ਇਸ ਤੇ ਸਿੰਪਲ ਹੀ ਆ ਜਿਹੜਾ ਅਕਾਊਂਟ ਬਣਾਉਣਾ। ਉਹ 'ਚ ਕੀ ਕਰਨਾ ਤੁਸੀਂ, ਇਹ ਜਿਹੜਾ ਰੀਜਨ ਹੈ ਇਹਦੇ ਵਿੱਚ ਵਿੱਚ ਹੀ ਤੁਹਾਨੂੰ ਰਾਈਡ ਮਿਲੂਗੀ, ਇਸ ਤੋਂ ਬਾਹਰ ਨਹੀਂ। ਇੰਨੇ ਵਿੱਚ ਹੀ ਇਹਨਾਂ ਦੀ ਸਰਵਿਸ ਹੈ ਜਿਹੜਾ ਸ਼ੋਅ ਕਰ ਰਿਹਾ। ਤਾਂ ਸਿਰਫ ਨਾਮ ਭਰਨਾ, ਤੁਹਾਡਾ ਅਕਾਊਂਟ ਬਣ ਜਾਣਾ। ਉਸ ਤੋਂ ਬਾਅਦ ਹੈ ਜਿਹੜਾ ਵੇਅਰ ਟੂ, ਇੱਥੇ ਉੱਪਰ ਤੁਸੀਂ ਜਿੱਥੋਂ ਚੱਲਣਾ ਉਹ ਆਪਣੀ ਲੋਕੇਸ਼ਨ ਪਾ ਦੇਣੀ ਆ ਤੇ ਜਿੱਥੇ ਜਾਣਾ, ਪਹੁੰਚਣਾ, ਉੱਥੇ ਥੱਲੜਲੀ ਲੋਕੇਸ਼ਨ ਪਾ ਦੇਣੀ ਆ। ਤਾਂ ਫ੍ਰੀ ਤੁਹਾਨੂੰ ਕੀ ਆ ਰਾਈਡ ਮਿਲ ਜਾਣੀ ਹੈਗੀ ਸਿਰਫ 4 ਡਾਲਰਾਂ ਵਿੱਚ। 4 ਡਾਲਰ ਕੋਈ ਜ਼ਿਆਦਾ ਨਹੀਂ ਕੈਨੇਡਾ ਵਿੱਚ। ਤਾਂ ਬਹੁਤ ਹੀ ਇਹ ਮਤਲਬ ਹੈਲਪ ਕਰਦੀ ਹੈ ਜਦੋਂ ਤੁਹਾਡੀ ਜਿਹੜੀ work ਪਲੇਸ ਆ ਉਹ ਆਊਟ ਆਫ ਏਰੀਆ ਹੁੰਦੀ ਹੈ, ਜਿੱਥੇ ਕੋਈ ਬੱਸ ਸਰਵਿਸ ਨਹੀਂ ਹੁੰਦੀ। ਤਾਂ ਮੈਂ ਵੀ ਇੱਥੋਂ ਹੀ ਰਾਈਡ ਲੈਣਾ ਰੋਜ਼।